ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਦੋ ਵੈੜਾਂ ਸੇਲ ਲਈ ਲੈ ਕੇ ਆਏ ਜੀ, ਦੋਨੇ ਹੀ ਬਾਈ ਤਾਜ਼ੀਆਂ ਸੂਈਆਂ ਵੀ। ਤੇ ਜਿਹੜੇ ਵੀਰਾਂ ਨੇ ਹਾਲੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਬੇਨਤੀ ਹੈ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ ਤਾਂ ਕਿ ਹਰ ਇੱਕ ਆਉਣ ਵਾਲੀ ਨਵੀਂ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ ਜੀ। ਜੇ ਕੋਈ ਵੀਰ ਐਵੇਂ ਦੀ ਵੀਡੀਓ ਬਣਵਾਉਣੀ ਚਾਹੁੰਦਾ ਹੈ, ਮੇਰੇ ਨਾਲ ਕਨੈਕਟ ਕਰ ਲਓ। ਕੰਟੈਕਟ ਨੰਬਰ ਨੋਟ ਕਰੋ 8146715312। ਆਓ ਪੁੱਛ ਲੈਣਾ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ।
ਹੋ ਠੀਕ ਹੋ? ਵਧੀਆ ਜੀ?
ਹਾਂਜੀ ਬਿਲਕੁਲ।
ਵਧੀਆ ਚੱਲਦਾ ਕੰਮ ਕਾਰ?
ਹਾਂਜੀ ਪੂਰਾ ਵਧੀਆ ਚੱਲਦਾ।
ਚਲੋ ਵਧੀਆ। ਰੂਟੀਨ 'ਚ ਹੀ ਆਉਂਦੇ ਆ ਪਸ਼ੂ?
ਹਾਂਜੀ।
ਠੀਕ ਆ, ਵਪਾਰ ਦਾ ਕੰਮ ਆ ਨਾ ਵੀਰੇ?
ਹਾਂਜੀ, ਸੇਲ ਦਾ ਕੰਮ ਜੀ।
ਠੀਕ ਆ, ਸਾਰੇ ਤਰ੍ਹਾਂ ਦੇ ਭਾਅ ਦਾ, ਛੋਟਾ ਵੱਡਾ?
ਹਾਂਜੀ, ਛੋਟਾ ਵੱਡਾ ਜੀ, ਸਭ ਤਰ੍ਹਾਂ ਦਾ ਹੁੰਦਾ ਜੀ।
ਠੀਕ ਆ ਬਾਈ।
ਦਵਾ ਵੀ ਦਿੰਨੇ ਆਪਾਂ ਡੰਗਰ।
ਓਕੇ, ਨਾਮ ਤੇ ਐਡਰੈਸ ਬੋਲ ਦਿਓ।
ਹਾਂਜੀ। ਨਾਂ ਚਮਕੌਰ ਸਿੰਘ ਜੀ, ਪਿੰਡ ਸੈਦੋ, ਜ਼ਿਲ੍ਹਾ ਮੋਗਾ, ਤਹਿਸੀਲ ਨਿਹਾਲ ਸਿੰਘ ਵਾਲਾ ਜੀ।
ਨੇੜੇ ਪਿੰਡ ਬਾਈ?
ਨੇੜੇ ਮਧੇਕੇ ਜੀ, ਇੱਧਰ ਆਦਮਪੁਰਾ ਜੀ, ਇੱਧਰ ਤਲਵੰਡੀ ਅਲਕੜੇ ਜੀ।
ਮੋਬਾਈਲ ਨੰਬਰ ਬੋਲ ਦਿਓ।
8146914945 ਜੀ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਪਹਿਲੇ ਨੰਬਰ ਤੇ ਵੈੜ ਦੇ ਨੇ, ਕਿਹੜਾ ਸੂਆ ਸੂਈ ਆ?
ਇਹ ਪਲੂਣ ਸੂਈ ਹੈ, ਚੌਗੀ ਮੂੰਹ ਆ ਜੀ, ਤੀਜਾ ਦਿਨ ਅੱਜ ਸੂਈ ਨੂੰ ਆ।
ਦੰਦਾਂ ਚੋਂ ਚਾਰ ਦੰਦ, ਪਲੂਣ ਸੂਈ ਆ।
ਹਾਂਜੀ। ਹਾਂਜੀ, ਪਹਿਲਾ ਸੂਈ।
ਤੀਜਾ ਦੇਣਾ ਬਾਈ?
ਹਾਂ, ਤੀਜਾ ਦਿਨ ਆ ਜੀ ਬਿਲਕੁਲ।
ਬੱਚਾ ਕੀ ਦੇਤਾ ਕਰਮਾਂ ਨੇ?
ਬੱਸਾ ਦਿੱਤਾ ਜੀ, ਦਿੱਤਾ ਗਿਰ ਬੱਚਾ।
ਬੱਚਾ, ਬੱਚਾ ਬਾਈ ਮਗਰ ਬੱਚਾ।
ਹਾਂਜੀ।
ਕੁਆਲਿਟੀ ਚੰਗੀ ਹੈ ਨਾ ਉਹ ਬੱਚੇ ਦੀ।
ਹਾਂਜੀ।
ਠੀਕ ਆ ਬਾਈ, ਤੇ ਕਿੰਨਾ ਕੁ ਬੋਲਾ ਹੁਣ?
ਇਹਦੇ ਥੱਲੇ 11 ਕਿਲੋ ਬੋਲਾ ਜੀ ਹੁਣ।
ਨੈਟ ਤਿਆਰ ਆ ਬਾਈ?
ਹਾਂਜੀ, ਤਿਆਰ, ਚੋ ਕੇ ਦੇ ਦਾਂਗੇ ਜੀ ਇਹਨੇ।
ਕਿੰਨਾ ਕੁ ਦੇ ਦੂ ਹੋਰ?
15 ਪਲੱਸ ਦੀ ਐ ਮੈਂ ਦਾ ਜੀ, ਮਾਂ ਦੇ ਰਿਕਾਰਡ ਦੇ ਨਾਲ ਤਾਂ ਹਿਸਾਬ ਨਾਲ ਜੀ।
ਆਰਡਰ ਕਮਾਲ ਦਾ, ਕੱਲਾ ਕੱਲਾ ਥਣ ਮੁੱਠੀ ਵਾਲਾ ਥਣ, ਚਾਰੇ ਥਣ ਵੀ ਨਿਕੜਵੇਂ ਪੂਰੇ ਗੈਪ ਤੇ ਆ। ਚਵਾਈ ਕਿਵੇਂ ਆ ਬਾਈ?
ਚਵਾਈ ਬਿਲਕੁਲ ਠੰਡੀ ਹੈ ਵੀਰੇ, ਜਿਵੇਂ ਮਰਜੀ ਹੇਠਾਂ ਉੱਤੇ ਬੰਦਾ ਪਏ ਐ ਨਹੀਂ ਕੋਈ ਹੈਗਾ।
ਲੈ ਬਈ ਕਿਆ ਬਾਤ ਆ, ਨਾ ਨਾ ਨਜ਼ਾਰਾ ਆ ਗਿਆ ਬਈ, ਪੂਰੀ ਠੰਡੀ ਸੀਲ ਆ, ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਹੀ ਨਹੀਂ।
ਧਾਰਾ ਮਾਰ ਕੇ ਦਿਖਾਵਾਂਗੇ ਆਪਾਂ ਕਹੂੰਗੇ। ਹਾਂ, ਐ ਨਹੀਂ ਵੀ ਲੱਤ ਸੜ ਕਰੂਗੀ। ਹਾਂ।
ਖੋਲ ਲਾ ਬਈ, ਤੋਰ ਕੇ ਦਿਖਾ ਦੇ। ਰੰਗ ਰੂਪ ਬਹੁਤ ਚੰਗਾ, ਕੱਦ ਵਿੱਡ ਚੰਗਾ, ਥਣ ਲੇਵਾ ਕਮਾਲ ਆ।
ਹਾਂਜੀ। ਆ ਜਾ ਪੁੱਤ।
ਚਵਾਈ ਚੰਗੀ ਹੈ ਬਈ?
ਬਿਲਕੁਲ ਵੀਰੇ, ਕਿਸੇ ਛਿੱਟਾ ਵੀ ਨਹੀਂ।
ਠੀਕ ਆ।
ਆਪਾਂ ਧਾਰਾ ਮਾਰ ਕੇ ਦਿਖਾ ਦਿੰਨੇ ਜੀ ਕਿਸੇ ਨੇ ਵੀਰ।
ਧਾਰਾ ਵੀ ਬਾਈ ਕਹਿੰਦਾ ਮਾਰ ਕੇ ਦਿਖਾ ਦਿਆਂਗੇ। ਤੋਰਾ ਤਾਰਾ ਕਮਾਲ ਦਾ, ਆਰਡਰ ਕਮਾਲ ਦਾ, ਚਵਾਈ ਫੁੱਲ ਚੰਗੀ ਆ, ਮੁੱਠੀ ਵਾਲਾ ਥਣ, ਗੁਲਾਬੀ ਥਣ ਆ ਬਾਈ, ਠੰਡੀ ਠੁੰਡੀ ਫੁੱਲ ਆ ਬਾਈ।
ਠੰਡੀ ਬਿਲਕੁਲ ਜੀ,
ਤੇ ਕੀ ਮੁੱਲ ਆ ਭਰਾ ਇਹਦਾ ਫਿਰ?
ਮੁੱਲ 50,000 ਜੀ।
ਮਾਨਤਾਨ ਹੋ ਜੂ ਬਾਈ?
ਹਾਂਜੀ, ਹੋ ਜੀ, ਜੇ ਦੂਰੋਂ ਨੇੜੋਂ ਬੰਦਾ ਆਊ ਕਰਾਂਗੇ, ਮਾਨ ਤਾਨ ਕਰਾਂਗੇ ਪਿਆ।
ਠੀਕ ਆ।
ਆ ਜਾ ਪੁੱਤ, ਆ ਜਾ,
50,000 ਰੁਪਈਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਵੱਡੀ ਗੱਲ ਫੈਂਟ ਆ ਜਿਹੜੀ ਕਰਮ ਵਾਲੀ ਦੀ ਫੁੱਲ ਆਊਗੀ, ਗਰਮੀ ਆ ਜਿਹੜੀ ਕਰਮ ਵਾਲੀ ਬਿਲਕੁਲ ਹੀ ਨਹੀਂ ਮੰਨਣੀ ਬਾਈ।
ਆ ਜਾ ਪੁੱਤ, ਆ ਜਾ। 15 ਕਿਲੋ ਤਾਂ ਰਾਜ ਇਹ ਗੁਰੂ ਸਾਹਿਬ ਡੇਰੇ ਚੋਂ ਆਈ ਵੀ ਹੈ ਜੀ ਬੱਸੀ ਆ, ਜਲਾਲ ਵਾਲੇ ਸੰਤਾਂ ਤੋਂ।
ਅੱਛਾ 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 ਅੱਛਾ, ਠੀਕ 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 ਠੀਕ।
ਉੱਥੋਂ ਗਈ ਵੀ ਸੀ।
ਚੰਗੀ ਆ ਬਾਈ ਬਰੀਡ।
ਹਾਂ, ਪੂਰਾ ਵਧੀਆ ਰਿਕਾਰਡ ਹੈ ਜੀ ਬਸ।
ਫੇਸ ਚੰਗਾ, ਕੱਦ ਵੱਡ ਚੰਗਾ, ਥਣ ਲੇਵਾ ਬੜਾ ਚੰਗਾ, ਬੱਚਾ ਮਗਰ ਬੱਚਾ।
ਉਹ ਨਿਆਣਾ ਲਿਆ, ਧਾਰਾ ਮਾਰ ਕੇ ਦਿਖਾਉਣੇ ਆਪਾਂ ਕੋਈ।
ਧਾਰਾ ਮਾਰ ਦੇ ਬਾਈ, ਕੋਈ ਚੱਕਰ ਨਹੀਂ। ਨਿਆਣਾ ਪਾ ਕੇ ਹਨਾ ਬਾਈ ਮੌਜ ਨਾਲ ਠੰਡੀ ਠੰਡੀ ਫੁੱਲ ਆ ਹਨਾ।
ਹਾਂਜੀ ਹਾਂਜੀ,
ਠੀਕ ਆ।
ਥਣ ਬੜਾ ਕਮਾਲ ਦਾ ਬਾਈ, ਚਵਾਈ ਮੈਨੂੰ ਲੱਗਦਾ ਚੋਣ ਬਹੁਤ ਚੰਗਾ ਲੱਗਿਆ ਹਨਾ ਬੈੜ ਨੂੰ।
ਹਾਂਜੀ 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 ਹਾਂ ਵੀਰੇ।
ਚਵਾਈ ਦੇਖੋ ਬਾਈ, ਕਿਆ ਬਾਤ ਆ, ਬੜਾ ਚੰਗਾ ਚੋਣ ਲੱਗਿਆ ਹਨਾ ਬਾਈ।
ਪੀੜੀ ਤੇ ਤਾਂ ਹਾਂਜੀ ਬਹੁਤ ਚੰਗਾ ਚੋਣ ਲੱਗਿਆ ਵੀਰੇ ਬਸ।
ਹਾਂ ਸਹੀ ਗੱਲ ਆ। ਲੈ ਬਾਈ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਹੀ ਨਹੀਂਗਾ। ਚਵਾਈ ਬੜੀ ਚੰਗੀ ਆ ਬਾਈ, ਕਿਆ ਬਾਤ ਆ। ਲੈ ਬਾਈ ਗੰਨੇ ਵਰਗੀ ਧਾਰ ਆ, ਨਾੜਾਂ ਨੂੜਾਂ ਬਾਈ ਲੇਵੇ ਤੇ ਫੁੱਲ ਚੰਗੀਆਂ ਨੇ, ਦੁੱਧ ਵਾਕਈ ਚੰਗਾ ਦੇ ਦੂਗੀ। ਬਾਕੀ ਬਾਈ ਸੇਵਾ ਤੇ ਡਿਪੈਂਡ।
ਸੇਵਾ ਦਾ ਜੀ ਵੀਰੇ।
ਕੱਲਾ ਕੱਲਾ ਥਣ, ਚਾਰੇ ਥਣ ਨਿਕਲਵੇਂ ਪੂਰੇ ਗੈਪ ਤੇ ਆ। ਅੱਗੇ ਬਾਈ 2 ਨੰਬਰ ਕਿਹੜਾ ਸੂਆ ਸੂਈ ਹੈ, ਕਦੋਂ ਸੂਈ ਹੈ ਬਾਈ?
ਇਹ ਵੀ ਪਹਿਲਾ ਸੂਆ ਜੀ। ਇਹਨੂੰ ਹੋ ਗਏ ਯਾਰ 26 ਦਿਨ ਵੀਰੇ।
ਠੀਕ ਆ।
ਐਵੇਂ ਝੂਠ ਬੋਲੀਏ ਵੀ ਇਹਨੂੰ 8 ਦਿਨ ਹੋ ਗਏ, 9 ਦਿਨ ਹੋ ਗਏ। 12 ਕਿਲੋ ਦੁੱਧ ਚੋ ਕੇ ਦੇ ਦਾਂਗੇ ਪੂਰਾ ਆਪਾਂ ਵੀਰ ਜੀ।
ਠੀਕ ਆ। ਬੱਚਾ ਕੀ ਹੈ ਮਗਰ?
ਮਗਰ ਬੱਸੀ ਆ ਜਰਸੀ ਕ੍ਰਾਸ ਆ ਵੀ, ਜਰਸੀ ਕ੍ਰਾਸ ਆ।
ਬੱਚੀ ਹੈ।
ਇਹ ਮਿਲਦੀ ਭਾੜੇ ਤੇ ਆ, ਬੱਸੀ ਥੱਲੇ ਨਹੀਂ ਅਸੀਂ ਕਦੇ ਵੀ ਛੱਡੀ ਇਹਨਾਂ ਦੇ, ਸਾਰੇ ਮਾਲ ਦੇ ਨਹੀਂ ਛੱਡਦੇ।
ਅੱਛਾ ਬਾਈ ਠੀਕ ਆ। ਖੋਲ ਦੇ ਬਾਈ, ਤੋਰ ਕੇ ਦਿਖਾ ਦੇ।
ਤੋਰ ਦੇ।
ਮਿਲਦੀ ਬਾਈ ਕਹਿੰਦਾ ਪਹਾੜੇ ਤੇ ਆ ਹਨਾ, ਬੱਚਾ ਛੱਡਣ ਦੀ ਲੋੜ ਨਹੀਂ ਤੇ ਠੰਡੀ ਸੀਲ ਫੁੱਲ ਆ ਹੈ।
ਹਾਂ ਥੱਲੇ ਬਹਿ ਕੇ ਪੈਰ ਵੀ ਨਹੀਂ ਹਿਲਾਉਣਾ। ਹਾਂ
ਫੇਸ ਬੜਾ ਪਿਆਰਾ, ਰੰਗ ਰੂਪ ਚੰਗਾ, ਬਾਕੀ ਤੋਰਾ ਤਾਰਾ ਚੰਗਾ, ਆਰਡਰ ਕਮਾਲ ਦਾ, ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ। ਚਵਾਈ ਕਿਵੇਂ ਆ ਬਾਈ?
ਬਿਲਕੁਲ ਪੂਰੀ ਵਧੀਆ ਜੀ ਫਾਈਨਲ ਚ।
ਠੰਡੀ ਆ ਪੂਰੀ ਤੇ ਫੈਟ ਤਾਂ ਬਾਈ ਦੋਨਾਂ ਦੀ ਚੰਗੀ ਆਉਂਦੀ ਹੋਊ।
ਹਾਂ ਬਿਲਕੁਲ ਠੰਡੀ ਜੀ। ਹਾਂ ਫੈਟ ਇਹਦੀ 6.5 6 ਆਉਂਦੀ ਹੈ ਵੀਰ ਜੀ।
ਠੀਕ ਆ ਬਾਈ, ਗਰਮੀ ਵੀ ਨਹੀਂ ਮੰਨਦੀ।
ਕਿਉਂ ਇਹ ਤਾਂ ਹੁਣ ਪਰਸੋਂ ਹੀ ਸੂਈ ਐ, ਐਵੇਂ ਝੂਠ ਬੋਲੀ ਜਾਈਏ ਹਨਾ।
ਠੀਕ ਆ। ਆਰਡਰ ਕਮਾਲ ਦਾ ਬਾਈ, ਥਣ ਬਹੁਤ ਚੰਗਾ ਤੇ ਚਵਾਈ ਚੂਈ ਬਾਈ ਕਹਿੰਦਾ ਨੰਬਰ 1 ਆ ਤੇ ਮੱਝ ਵਰਗਾ ਦੁੱਧ ਹੋਊ ਜਮਾ ਚਿੱਟਾ।
ਇਹਨੂੰ ਆਪਣੇ ਕੋਲ ਹੋ ਗਏ 10-12 ਦਿਨ ਆਈ ਨੂੰ ਬੱਸੀ ਨੂੰ।
ਫੈਟ ਬਾਈ ਨੇ ਦੱਸਿਆ ਫੁੱਲ ਆਉਂਦੀ ਆ। ਲੈ ਦੇਖ ਸਕਦੇ ਕੱਲਾ ਕੱਲਾ ਥਣ, ਨਾੜਾ ਨੂੜਾ ਬਾਈ ਫੁੱਲ ਚੰਗੀਆਂ ਨੇ।
ਹਾਂਜੀ
ਬੱਚਾ ਮਗਰ ਬੱਚੀ ਆ, ਬੱਚੀ ਬਾਈ ਕਹਿੰਦਾ ਛੱਡਣ ਦੀ ਲੋੜ ਹੀ ਨਹੀਂ ਪੈਂਦੀ।
ਆਹ ਹੁਣ ਵੀ ਆਪਾਂ ਦਿਖਾ ਲਿਆ, ਚਾਟ ਲਿਆ।
ਚਵਾਈ ਦੇਖੋ ਬਾਈ, ਚਵਾਈ ਬੜੀ ਚੰਗੀ ਹੈ ਨਾ ਬਾਈ।
ਹਾਂ ਬਈ
ਕਿਆ ਬਾਤ ਆ, ਚੋਣ ਬੜਾ ਚੰਗਾ ਲੱਗਿਆ।
ਰਸਾਨਾ ਕਰਤੀ ਪੀੜੀ ਤੇ ਬਹਿ ਕੇ ਚੋਕੇ ਲੈ ਕੇ ਆਵੇ।
ਲੈ ਬਾਈ ਮੌਜ ਨਾਲ ਬੈਠਾ ਪੀੜੀ ਤੇ, ਕੋਈ ਚੱਕਰ ਹੀ ਨਹੀਂ ਬਾਈ ਕਹਿੰਦਾ ਮੌਜ ਨਾਲ ਬਹਿ ਕੇ ਪੀੜੀ ਤੇ ਜਿਵੇਂ ਮਰਜ਼ੀ ਚਵਾਈ ਕਰ ਲੈ,
ਬੁੜੀਆਂ ਚੋਲਣ ਬੰਦੇ ਚੋਲਣ ਨਾ ਬਈ ਨਾ।
ਕਹਿੰਦੀ ਕੁਛ ਨਹੀਂ ਹੈ ਨਾ। ਕਿੰਨਾ ਦੁੱਧ ਸੀਗਾ? 12 ਲੀਟਰ।
12 ਕਿਲੋ ਵੀਰੇ ਚਾਹੇ ਚੋ ਕੇ ਦੋ ਡੰਗ ਲੈ ਜੇ ਅਗਲਾ।
ਠੀਕ ਆ। ਚਵਾਈ ਦੇਖ ਬਾਈ, ਚਵਾਈ ਤਾਂ ਮੈਂ ਕਹਿੰਦਾ ਪੰਪ ਹੀ ਲੱਗਿਆ ਹੈ ਨਾ।
ਹਾਂ ਬਈ ਨਾ
ਕਿਆ ਬਾਤ ਆ, ਲੈ ਚੋਣ ਦੇਖੋ ਬਾਈ, ਕਿਆ ਬਾਤ। ਲੈ ਬਹੁਤ ਚੰਗਾ ਚੋਣ ਲੱਗਿਆ ਬਾਈ। ਕਿੰਨੀਆਂ ਕੁ ਧਾਰਾਂ ਮਾਰੀਆਂ ਦੇਖ ਸਕਦੇ, ਚਵਾਈ ਬਹੁਤ ਚੰਗੀ ਆ, ਨਾੜਾਂ ਨੂੜਾਂ ਫੁੱਲ ਚੰਗੀਆਂ, ਥਣ ਬਹੁਤ ਚੰਗਾ ਬਾਈ ਤੇ ਬਾਕੀ ਠੰਡੀ ਸੀਲ ਆ।
ਦੇਖ ਸਕਦਾ ਹੈ।
ਤੇ ਮੁੱਲ ਇਹਦਾ ਬਾਈ ਸੱਚ
ਮੁੱਲ ਦਾ 38,000 ਆ ਵੀਰੇ, 35,000 ਦੀ ਛੱਡ ਦਾਂਗੇ ਵੀਰੇ ਆਪਾਂ।
ਮਾਨਤਾਨ ਹੋ ਜੂ 38,000 ਰੁਪਿਆ ਮੁੱਲ, 35,000 ਦੀ ਬਾਈ ਕਹਿੰਦਾ ਬੈਠ ਦੇ ਦਾਂਗੇ।
ਹਾਂ
ਚੰਗੀ ਆ, ਫੇਸ ਫੂਸ ਚੰਗਾ, ਤੋਰਾ ਤਾਰਾ ਚੰਗਾ, ਆਰਡਰ ਬੜਾ ਕਮਾਲ ਆ ਬਾਈ, ਮੁੱਠੀ ਵਾਲਾ ਥਣ, ਚਵਾਈ ਚੂਈ ਵੀ ਬਾਈ ਨੇ ਧਾਰਾਂ ਮਾਰੀਆਂ, ਚੰਗੀ ਆ ਬਾਈ।
ਮੁੱਲ 35,000 ਦੀ ਬਾਈ ਕਹਿੰਦਾ ਦੇ ਦਿਆਂਗੇ, ਮੁੱਲ ਕਰਾਉਣ ਨੂੰ 38 ਕਰਾ ਲਓ। ਤੇ ਨਗ ਭਰਾ ਕੋਲੇ ਸੀਗੇ ਦੋ ਬਾਈ, ਦੋਨੇ ਦਿਖਾਤੇ। ਕਿਸੇ ਵੀਰ ਨੂੰ ਦੋਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ। ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।